ਡੋਨਾਲਡ ਟਰੰਪ, ਅਮਰੀਕਾ ਦੇ ਰਾਸ਼ਟਰਪਤੀ, ਤੇ ਉਹਨਾਂ ਦੇ ਖਾਸਮ ਖਾਸ ਐਲਨ ਮਸਕ, ਕੀ ਇਹ ਮਜ਼ਾਕ ਉਡਾ ਰਹੇ ਨੇ? ਐਲਨ ਮਸਕ ਤੇ ਡੋਨਾਲਡ ਟਰੰਪ ਦੀ ਵਾਈਟ ਹਾਊਸ ਵੱਲੋਂ ਜਾਰੀ ਵੀਡੀਓ ਇਹ ਸੰਕੇਤ ਕਰਦੀ ਆ ਕਿ ਅਮਰੀਕਾ ਦੇ ਰਾਸ਼ਟਰਪਤੀ ਤੇ ਉਹਨਾਂ ਦੇ ਸਾਥੀ ਜਿਵੇਂ ਭਾਰਤ ਦਾ ਮਜ਼ਾਕ ਉਡਾ ਰਹੇ ਹੋਣ। ਬਿਲਕੁਲ ਜੀ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਥੇ ਗਏ ਸੀ ਉਸ ਸਮੇਂ ਵੀ, ਤੇ ਜਦੋਂ ਆ ਫੰਡ ਵਾਲੀ ਗੱਲ ਆਈ, ਇੱਕ ਸੌ ਬਿਆਸੀ ਕਰੋੜ ਜੀ ਭਾਰਤ ਨੂੰ ਜਾਂਦਾ ਹੈ ਚੋਣਾਂ ਦੇ VOTING process ਵਧਾਉਣ ਲਈ, ਉਹਦੇ ਬੰਦ ਕਰਨ ਦੀ ਗੱਲ ਆਈ, ਤਦ ਵੀ ਡੋਨਾਲਡ ਟਰੰਪ ਨੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਮੋਦੀ ਜੀ ਤਾਂ ਮਹਾਨ ਨੇ, ਪਰ ਇਹ ਪੈਸੇ ਕਿਉਂ? ਤੇ ਇਸੇ ਤਰ੍ਹਾਂ ਡਿਪੋਰਟ ਸਮੇਂ ਵੀ ਜਿਹੋ ਜਿਹਾ ਵਿਵਹਾਰ ਉੱਧਰੋਂ ਹੋ ਰਿਹਾ, ਉਸੇ ਸਾਡੇ ਮਹਾਨ ਲੀਡਰ ਨਹੀਂ ਬੋਲੇ। ਹੁਣ ਬੀਜੇਪੀ ਲਈ ਖੁਸ਼ ਹੋਣ ਵਾਲੀ ਗੱਲ ਕੀ ਇੰਨੀ ਕੁ ਹੈ? ਭਾਜਪਾ ਲਈ, ਉਹਨਾਂ ਦੇ ਸਮਰਥਕਾਂ ਲਈ ਕੀ ਖੁਸ਼ ਹੋਣ ਵਾਲੀ ਗੱਲ ਇੰਨੀ ਕੁ ਹੈ ਕਿ ਟਰੰਪ ਨੇ ਮਹਾਨ ਕਹਿਤਾ ਜੀ, ਮਿੱਤਰ ਕਹਿਤਾ ਜੀ? ਪਰ ਹਕੀਕਤ ਦੇ ਵਿੱਚ ਜਿਹੜਾ ਭਾਰਤ ਦਾ ਅਪਮਾਨ ਕੀਤਾ ਜਾ ਰਿਹਾ, ਜਿਹੜਾ ਭਾਰਤੀਆਂ ਦਾ ਅਪਮਾਨ ਕੀਤਾ ਜਾ ਰਿਹਾ, ਉਹਦੇ ਉੱਤੇ ਕਿਉਂ ਨਹੀਂ ਸਾਡਾ ਰਾਸ਼ਟਰਵਾਦ ਜਾਗਦਾ ਹੁਣ? ਕਿਉਂ ਨਹੀਂ ਸਰਕਾਰਾਂ ਦੇ ਵਿੱਚ ਉਹ ਜ਼ਮੀਰ ਜਾਗਦੀ? ਕਿਉਂ ਨਹੀਂ ਸਰਕਾਰਾਂ ਸਵਾਲ ਕਰਦੀਆਂ ਜਿਵੇਂ ਪਾਕਿਸਤਾਨ ਨੂੰ ਕਰ ਸਕਦੀਆਂ, ਜਿਵੇਂ ਕੈਨੇਡਾ ਨੂੰ ਕਰ ਲੈਂਦੀਆਂ, ਉਵੇਂ ਕਰਦੀਆਂ? ਤੁਸੀਂ ਘਟਨਾਕ੍ਰਮ ਦੇਖੋ ਕਿ ਪਹਿਲੇ ਜਹਾਜ਼ ਆਉਣ ਤੋਂ ਬਾਅਦ ਦੇਸ਼ ਦੇ ਵਿੱਚ ਆਵਾਜ਼ ਉੱਠੀ ਕਿ ਭਾਰਤ ਸਰਕਾਰ ਗੱਲ ਤਾਂ ਕਰੇ ਕਿ ਇਸ ਤਰ੍ਹਾਂ ਕਿਉਂ ਹੱਥਕੜੀਆਂ, ਇਸ ਤਰ੍ਹਾਂ ਕਿਉਂ ਬੇੜੀਆਂ, ਇਸ ਤਰ੍ਹਾਂ ਦਾ ਵਿਵਹਾਰ ਕਿਉਂ? ਭਾਰਤ ਸਰਕਾਰ ਨੇ ਦਮ ਭਰਿਆ ਕਿ ਅਸੀਂ ਰਾਬਤਾ ਕਰਾਂਗੇ ਜੀ। ਇਸ ਤੋਂ ਪਹਿਲਾਂ ਕਿ ਰਾਬਤਾ ਹੁੰਦਾ, ਉਹ ਵੀਡੀਓ ਵਾਈਟ ਹਾਊਸ 'ਚੋਂ ਜਾਰੀ ਹੁੰਦੀ ਹੈ, ਜਿਹੜੀ ਵੀਡੀਓ ਦਿਖਾਈ ਗਈ ਕਿ ਦੇਖੋ ਜੀ ਕਿਵੇਂ ਜਹਾਜ਼ ਲੱਦਤਾ, ਕਿਵੇਂ ਭੇਜੇ, ਕਿਵੇਂ ਨਹੀਂ। ਉਸ ਤੋਂ ਬਾਅਦ ਫਿਰ ਭਾਰਤ ਸਰਕਾਰ ਤੱਕ ਪਹੁੰਚ ਹੋਈ ਕਿ ਭਾਈ ਕਰੋ ਕੁਛ, ਤੇ ਭਾਰਤ ਸਰਕਾਰ ਨੇ ਫਿਰ ਦਮ ਭਰਿਆ ਕਿ ਅਸੀਂ ਅਮਰੀਕਾ ਦੇ ਸੰਪਰਕ 'ਚ ਆ, ਸਾਡੀ ਗੱਲਬਾਤ ਚੱਲ ਰਹੀ ਹੈ, ਹੁਣ ਨਹੀਂ ਹੋਏਗਾ ਅਜਿਹਾ। ਆਖਰ ਦੂਸਰਾ ਵੀ, ਤੀਸਰਾ ਵੀ ਜਹਾਜ਼ ਆ ਗਿਆ। ਇਸ ਸਭ ਦੇ ਦਰਮਿਆਨ ਇੱਕ ਹੋਰ ਵੀਡੀਓ ਵਾਈਟ ਹਾਊਸ ਤੋਂ ਫਿਰ ਜਾਰੀ ਹੋਈ, ਕਰੀਬ ਇਕਤਾਲੀ ਸਕਿੰਟ ਦੀ ਇਹ ਵੀਡੀਓ, ਜਿਹੜਾ ਜਿਹਦੇ ਵਿੱਚ ਬਕਾਇਦਾ ਤੌਰ ਤੇ ਵਾਈਟ ਹਾਊਸ ਤੋਂ ਉਹ ਦਿਖਾਇਆ ਗਿਆ ਕਿ ਭਾਰਤ ਸਣੇ ਹੋਰ ਮੁਲਕਾਂ ਦੇ ਲੋਕ ਵੀ, ਆ ਦੇਖੋ ਜੀ ਇੱਥੇ ਹੱਥਕੜੀ ਲਾਈ ਹੈ ਜੀ ਉਹਨਾਂ ਨੂੰ, ਆ ਜੀ ਦਿਖਾਈ ਦਿੰਦੇ ਨੇ। ਉਸ ਉਸੇ ਵੀਡੀਓ ਦੇ ਵਿੱਚ ਟਰੰਪ ਤੇ ਐਲਨ ਮਸਕ ਹੋਰੀ ਹੱਸਦੇ ਹੋਏ ਦਿਖਾਈ ਦਿੰਦੇ ਨੇ ਵੀਡੀਓ ਦੇ ਵਿੱਚ। ਰਾਸ਼ਟਰਪਤੀ ਟਰੰਪ ਵੀ ਤੇ ਉਹਨਾਂ ਦੇ ਕਰੀਬੀ ਸਹਿਯੋਗੀ ਉਹਨਾਂ ਦੇ ਐਲਨ ਮਸਕ ਵੀ ਹੱਸਦੇ ਹੋਏ ਦਿਖਾਈ ਦਿੰਦੇ ਨੇ, ਤੇ ਹੱਸਦੇ ਹੱਸਦੇ ਮਸਕ ਇਹ ਵੀ ਕਹਿ ਰਹੇ ਨੇ ਕਿ ਮਜ਼ਾ ਆ ਗਿਆ। ਕਿਸ ਗੱਲ ਦਾ ਮਜ਼ਾ ਆ ਗਿਆ ਜਨਾਬ? ਇਹ ਉਹੀ ਐਲਨ ਮਸਕ ਨੇ ਜਿਨ੍ਹਾਂ ਨੇ ਆਪਣੀ ਕਾਰ ਹੁਣ ਇੱਕੀ ਲੱਖ ਵਾਲੀ ਕਾਰ ਇੱਥੇ ਆ ਕੇ ਛੱਤੀ ਲੱਖ ਦੀ ਵੇਚਣੀ ਆ, ਭਾਰਤ 'ਚ ਵੇਚਣੀ ਆ। ਸੋ ਇਹ ਸਿੱਧੇ ਰੂਪ 'ਚ ਭਾਰਤ ਦਾ ਮਜ਼ਾਕ ਉੱਡਦਾ ਦਿਖ ਰਿਹਾ। ਔਰ ਦੂਸਰਾ, ਚੌਥੀ ਵਾਰ ਜੇ ਆਪਾਂ ਗੱਲ ਕਰੀਏ ਉਸ ਹਵਾਲੇ ਨਾਲ ਕਿ ਹੁਣ ਵਾਇਆ ਪਨਾਮਾ ਡਿਪੋਰਟ ਦੀ ਪ੍ਰਕਿਰਿਆ ਸ਼ੁਰੂ, ਜਿਹਦੇ ਬਾਰੇ ਆਪਾਂ ਵਿਸਤਾਰਤ ਖਬਰ ਇਹਦੇ ਇਸੇ ਪ੍ਰੋਗਰਾਮ ਮਾਧਿਅਮ 'ਚ ਕਰ ਚੁੱਕੇ ਹਾਂ ਕਿ ਜੀ ਹੁਣ ਪਨਾਮਾ ਦੇ ਹੋਟਲਾਂ 'ਚ ਰੱਖਿਆ ਜਾ ਰਿਹਾ, ਉੱਥੋਂ ਫਿਰ ਭੇਜਿਆ ਜਾਏਗਾ। ਉਸ ਪ੍ਰਕਿਰਿਆ ਤਹਿਤ ਬਾਰਾਂ ਭਾਰਤੀ ਹੋਰ ਆਏ ਨੇ। ਬਾਰਾਂ ਭਾਰਤੀ ਭਾਰਤ ਅੱਪੜੇ ਨੇ, ਜਿਨ੍ਹਾਂ ਚੋਂ ਚਾਰ ਪੰਜਾਬੀ ਨੇ। ਹੁਣ ਉਹਨਾਂ ਨੂੰ ਪਨਾਮਾ ਤੋਂ ਭੇਜਿਆ ਗਿਆ, ਐਨ ਜੀ ਓ ਵਗੈਰਾ ਨੇ ਉਹਨਾਂ ਦੀਆਂ ਟਿਕਟਾਂ ਦਾ ਪ੍ਰਬੰਧ ਕਰਕੇ ਦਿੱਤਾ। ਆਪਾਂ ਉਸ ਦਿਨ ਵੀ ਗੱਲ ਕਰ ਰਹੇ ਸੀ ਕਿ ਉਹਨਾਂ ਨੂੰ ਪਤਾ ਹੀ ਨਹੀਂ ਕਦੋਂ ਤੱਕ ਕਿਹਦੀ ਕੈਦ ਰਹਿਣੀ ਹੈ। ਭਾਰਤ ਸਣੇ ਹੋਰਨਾਂ ਮੁਲਕਾਂ ਦੇ ਕੁਝ ਲੋਕ ਪਨਾਮਾ ਦੇ ਹੋਟਲਾਂ 'ਚ ਕੈਦ ਨੇ। ਪਹਿਲਾਂ ਪਨਾਮਾ ਦੇ ਜੰਗਲਾਂ ਰਾਹੀਂ ਅਮਰੀਕਾ 'ਚ ਗਏ, ਉਹ ਜਿਹੜਾ ਗੈਰ ਕਾਨੂੰਨੀ ਤਰੀਕਾ ਸੀ, ਪਰ ਅਮਰੀਕਾ ਦਾ ਕੱਢਣ ਦਾ ਤਰੀਕਾ ਵੀ ਇੱਕ ਤਰ੍ਹਾਂ ਨਾਲ ਮਨੁੱਖੀ ਵਿਵਹਾਰ ਉਹਨਾਂ ਦਾ ਗੈਰ ਕਾਨੂੰਨੀ ਹੈ। ਪਰ ਉਹਦੇ ਬਾਵਜੂਦ ਸਾਡੀ ਸਰਕਾਰ ਬੋਲ ਨਹੀਂ ਸਕਦੀ, ਕੋਲੰਬੀਆ ਵਾਲੇ ਬੋਲਦੇ ਨੇ। ਸੋ ਇਹ ਉਹ ਮੁਲਕ ਦਮ ਰੱਖ ਰਿਹਾ। ਤੇ ਇੱਧਰ ਇੱਥੋਂ ਤੱਕ ਕਿ ਮੈਂ ਦੇਖ ਰਿਹਾ ਸੀਗਾ ਕਿ ਰੂਸ ਔਰ ਚੀਨ ਦੇ ਵੀ ਤਿੰਨ ਤਿੰਨ ਲੱਖ ਤੋਂ ਵੱਧ ਉੱਥੇ ਗੈਰ ਕਾਨੂੰਨੀ ਪ੍ਰਵਾਸੀ ਉੱਥੇ ਨੇ, ਜਿਨ੍ਹਾਂ ਨੂੰ ਤੋਰਿਆ ਜਾ ਰਿਹਾ, ਬਾਹਰ ਕੀਤਾ ਜਾ ਰਿਹਾ। ਪਰ ਤਰੀਕਾ ਸਾਡੇ ਵਾਲਾ ਨਹੀਂ ਹੈ। ਜੋ ਵਿਵਹਾਰ, ਜੋ ਢੰਗ ਤਰੀਕਾ ਭਾਰਤੀਆਂ ਨਾਲ ਅਪਣਾਇਆ ਟਰੰਪ ਨੇ, ਉਹ ਤਰੀਕਾ ਚਾਈਨਾ ਵਾਲਿਆਂ ਨਾਲ ਵੀ ਨਹੀਂ ਹੈ, ਰੂਸ ਵਾਲਿਆਂ ਨਾਲ ਵੀ ਨਹੀਂ ਹੈ। ਤੇ ਕੋਲੰਬੀਆ ਤਾਂ ਆਪਣੇ ਰਾਸ਼ਟਰਪਤੀ ਭੇਜ ਕੇ ਏਅਰਪੋਰਟ ਤੇ ਸਵਾਗਤ ਕੀਤਾ, ਆਪਣੇ ਜਹਾਜ਼ ਭੇਜ ਕੇ ਲਿਆਂਦਾ। ਹੁਣ ਇੱਕ ਪਾਸੇ ਇਹ ਵੀਡੀਓ ਸਾਡੀ ਸਰਕਾਰ ਦੇ ਪਤਾ ਨਹੀਂ ਪਹੁੰਚ ਹੋਈ ਆ ਜਾਂ ਨਹੀਂ ਹੋਈ, ਉਹੀ ਗੱਲਾਂ ਨੇ, ਜੇ ਪਹੁੰਚ ਹੋਈ ਆ ਤਾਂ ਵੀ, ਤੇ ਚੜਾਉਣਾ ਵੀਡੀਓ ਅਪਲੋਡ, ਵਾਈਟ ਹਾਊਸ ਤੋਂ ਵੀਡੀਓ ਅਪਲੋਡ ਹੋਣੀ ਆ ਬਾਰ-ਬਾਰ, ਤੇ ਫਿਰ ਉਹਨਾਂ 'ਚ ਇਹ ਵੀ ਕਹਿੰਦੇ ਸੁਣਨਾ ਕਿ ਮਜ਼ਾ ਆ ਗਿਆ। ਇੱਥੋਂ ਅੰਦਾਜ਼ਾ ਲੱਗਦਾ ਕਿ ਕੀ ਭਾਰਤ ਦਾ ਮਜ਼ਾਕ।